DainikSavera TV ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਦਰ ਥਾਣੇ ਦੇ ਵਿੱਚ। ਸਦਰ ਥਾਣਾ ਦੇ ਇੰਚਾਰਜ ਦਵਿੰਦਰ ਸਿੰਘ ਵੱਲੋਂ ਇੱਕ ਲੁੱਟਾ ਖੋਹਾਂ ਕਰਨ ਵਾਲੇ ਦੇ ਗਰੋਹ ਦੇ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਕੋਲੋਂ ਸੋਨੇ ਦੀਆਂ ਵਾਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮੌਕੇ ਤੇ ਸਾਡੇ ਨਾਲ ਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਤੇ ਕੀ ਕਾਰਵਾਈ ਕੀਤੀ ਗਈ ਹੈ ਤੇ ਕਿ ਇਸ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਕਿੰਨੇ ਮੈਂਬਰ ਜਿਹੜੇ ਹੈਗੇ ਹੈਗੇ ਜਿਨ੍ਹਾਂ ਨੂੰ ਕਾਬੂ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। DainikSavera TV ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
ਸਾਡੇ ਥਾਣੇ ਦੇ ਏਰੀਏ ਦੇ ਵਿੱਚ ਨਾ ਪਿੰਡ ਰੂੜੇ ਵਾਲੇ ਪੈਂਦਾ ਤੇ ਮਿਤੀ ਪੱਚੀ ਨੂੰ ਸਾਨੂੰ ਇਤਲਾਹ ਮਿਲੀ ਸੀ, ਪੱਚੀ ਦਸ ਪੱਚੀ ਨੂੰ, ਕਿ ਉੱਥੋਂ ਕਿਸੇ ਲੇਡੀਜ਼ ਤੋਂ ਜਿਹੜੀਆਂ ਅਸੀਂ ਕੁਛ ਲੜਕਿਆਂ ਨੇ ਜਿਹੜਾ ਵਾਲੀਆਂ ਖੋਹੀਆਂ ਕਾਪੇ ਦੇ ਨੋਕ ਤੇ, ਤੇ ਇਤਲਾਹ ਮਿਲਦੇ ਹੀ ਅਸੀਂ ਉਹਦੀ ਜਿਹੜੀ ਪੈਰਵੀ ਕੀਤੀ ਤੇ ਅਸੀਂ ਕਰੀਬ ਢਾਈ ਤਿੰਨ ਘੰਟਿਆਂ ਦੇ ਵਿੱਚ ਹੀ ਅਸੀਂ ਉਹ ਦੋਸ਼ੀ ਜਿਹੜੇ ਰਿਕਵਰ ਕਰ ਲਏ ਸੀ। ਇੱਕ ਬੰਦਾ ਅਸੀਂ ਉਹਦੇ ਚੋਂ ਗ੍ਰਿਫਤਾਰ ਕਰ ਲਿਆ, ਜਿਹਦਾ ਨਾਮ ਸੰਦੀਪ ਸਿੰਘ ਹੈ। ਉਹਦੇ ਤੋਂ ਅਸੀਂ ਜਿਹੜੀਆਂ ਆਪਣੇ ਖੋਹੀਆਂ ਹੋਈਆਂ ਵਾਲੀਆਂ ਬਰਾਮਦ ਕਰ ਲਈਆਂ, ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ। ਦੋ ਦੋਸ਼ੀ ਹੈ ਜਿਹੜੇ ਜਿਹੜੇ ਫਰਾਰ ਨੇ, ਜਿਨ੍ਹਾਂ ਤੋਂ ਜੇ ਕਾਪਾ ਬਰਾਮਦ ਕਰਾਉਣਾ ਹੈ, ਜਿਹੜੀ ਕਾਪੇ ਦੀ ਨੋਕ ਤੇ ਉਹਨਾਂ ਨੇ ਖੋਹੀਆਂ ਸੀਗੀਆਂ ਵਾਲੀਆਂ।
ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਸਰ?
ਅਸੀਂ ਆਈਪੀਸੀ ਦੀ ਧਾਰਾ ਤਿੰਨ ਸੌ ਬਾਨਵੇਂ, ਚੌਂਤੀ ਆਈਪੀਸੀ ਤੇ ਜਿਹੜੀ ਬੀਐਨਐਸ ਦੀ ਹੁਣ ਜਿਹੜੀ ਨਵੀਂ ਧਾਰਾ ਹੈ ਉਹਦੇ ਵਿੱਚ ਤਿੰਨ ਸੌ ਨੌ ਤੇ ਚਾਰ ਤੇ ਪੰਜ।
ਸਰ, ਕਿੰਨੇ ਘੰਟਿਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ ਸੀਗੇ?
ਅਸੀਂ ਕਰੀਬ ਤਿੰਨ ਘੰਟਿਆਂ ਦੇ ਵਿੱਚ।
DainikSavera TV ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਦਰ ਥਾਣੇ ਦੇ ਵਿੱਚ। ਸਦਰ ਥਾਣਾ ਦੇ ਇੰਚਾਰਜ ਦਵਿੰਦਰ ਸਿੰਘ ਵੱਲੋਂ ਇੱਕ ਲੁੱਟਾ ਖੋਹਾਂ ਕਰਨ ਵਾਲੇ ਦੇ ਗਰੋਹ ਦੇ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਕੋਲੋਂ ਸੋਨੇ ਦੀਆਂ ਵਾਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮੌਕੇ ਤੇ ਸਾਡੇ ਨਾਲ ਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਤੇ ਕੀ ਕਾਰਵਾਈ ਕੀਤੀ ਗਈ ਹੈ ਤੇ ਕਿ ਇਸ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਕਿੰਨੇ ਮੈਂਬਰ ਜਿਹੜੇ ਹੈਗੇ ਹੈਗੇ ਜਿਨ੍ਹਾਂ ਨੂੰ ਕਾਬੂ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। DainikSavera TV ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
ਸਾਡੇ ਥਾਣੇ ਦੇ ਏਰੀਏ ਦੇ ਵਿੱਚ ਨਾ ਪਿੰਡ ਰੂੜੇ ਵਾਲੇ ਪੈਂਦਾ ਤੇ ਮਿਤੀ ਪੱਚੀ ਨੂੰ ਸਾਨੂੰ ਇਤਲਾਹ ਮਿਲੀ ਸੀ, ਪੱਚੀ ਦਸ ਪੱਚੀ ਨੂੰ, ਕਿ ਉੱਥੋਂ ਕਿਸੇ ਲੇਡੀਜ਼ ਤੋਂ ਜਿਹੜੀਆਂ ਅਸੀਂ ਕੁਛ ਲੜਕਿਆਂ ਨੇ ਜਿਹੜਾ ਵਾਲੀਆਂ ਖੋਹੀਆਂ ਕਾਪੇ ਦੇ ਨੋਕ ਤੇ, ਤੇ ਇਤਲਾਹ ਮਿਲਦੇ ਹੀ ਅਸੀਂ ਉਹਦੀ ਜਿਹੜੀ ਪੈਰਵੀ ਕੀਤੀ ਤੇ ਅਸੀਂ ਕਰੀਬ ਢਾਈ ਤਿੰਨ ਘੰਟਿਆਂ ਦੇ ਵਿੱਚ ਹੀ ਅਸੀਂ ਉਹ ਦੋਸ਼ੀ ਜਿਹੜੇ ਰਿਕਵਰ ਕਰ ਲਏ ਸੀ। ਇੱਕ ਬੰਦਾ ਅਸੀਂ ਉਹਦੇ ਚੋਂ ਗ੍ਰਿਫਤਾਰ ਕਰ ਲਿਆ, ਜਿਹਦਾ ਨਾਮ ਸੰਦੀਪ ਸਿੰਘ ਹੈ। ਉਹਦੇ ਤੋਂ ਅਸੀਂ ਜਿਹੜੀਆਂ ਆਪਣੇ ਖੋਹੀਆਂ ਹੋਈਆਂ ਵਾਲੀਆਂ ਬਰਾਮਦ ਕਰ ਲਈਆਂ, ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ। ਦੋ ਦੋਸ਼ੀ ਹੈ ਜਿਹੜੇ ਜਿਹੜੇ ਫਰਾਰ ਨੇ, ਜਿਨ੍ਹਾਂ ਤੋਂ ਜੇ ਕਾਪਾ ਬਰਾਮਦ ਕਰਾਉਣਾ ਹੈ, ਜਿਹੜੀ ਕਾਪੇ ਦੀ ਨੋਕ ਤੇ ਉਹਨਾਂ ਨੇ ਖੋਹੀਆਂ ਸੀਗੀਆਂ ਵਾਲੀਆਂ।
ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਸਰ?
ਅਸੀਂ ਆਈਪੀਸੀ ਦੀ ਧਾਰਾ ਤਿੰਨ ਸੌ ਬਾਨਵੇਂ, ਚੌਂਤੀ ਆਈਪੀਸੀ ਤੇ ਜਿਹੜੀ ਬੀਐਨਐਸ ਦੀ ਹੁਣ ਜਿਹੜੀ ਨਵੀਂ ਧਾਰਾ ਹੈ ਉਹਦੇ ਵਿੱਚ ਤਿੰਨ ਸੌ ਨੌ ਤੇ ਚਾਰ ਤੇ ਪੰਜ।
ਸਰ, ਕਿੰਨੇ ਘੰਟਿਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ ਸੀਗੇ?
ਅਸੀਂ ਕਰੀਬ ਤਿੰਨ ਘੰਟਿਆਂ ਦੇ ਵਿੱਚ।
DainikSavera TV ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਦਰ ਥਾਣੇ ਦੇ ਵਿੱਚ। ਸਦਰ ਥਾਣਾ ਦੇ ਇੰਚਾਰਜ ਦਵਿੰਦਰ ਸਿੰਘ ਵੱਲੋਂ ਇੱਕ ਲੁੱਟਾ ਖੋਹਾਂ ਕਰਨ ਵਾਲੇ ਦੇ ਗਰੋਹ ਦੇ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਕੋਲੋਂ ਸੋਨੇ ਦੀਆਂ ਵਾਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮੌਕੇ ਤੇ ਸਾਡੇ ਨਾਲ ਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਤੇ ਕੀ ਕਾਰਵਾਈ ਕੀਤੀ ਗਈ ਹੈ ਤੇ ਕਿ ਇਸ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਕਿੰਨੇ ਮੈਂਬਰ ਜਿਹੜੇ ਹੈਗੇ ਹੈਗੇ ਜਿਨ੍ਹਾਂ ਨੂੰ ਕਾਬੂ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। DainikSavera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
ਸਾਡੇ ਥਾਣੇ ਦੇ ਏਰੀਏ ਦੇ ਵਿੱਚ ਨਾ ਪਿੰਡ ਰੂੜੇ ਵਾਲੇ ਪੈਂਦਾ ਤੇ ਮਿਤੀ ਪੱਚੀ ਨੂੰ ਸਾਨੂੰ ਇਤਲਾਹ ਮਿਲੀ ਸੀ, ਪੱਚੀ ਦਸ ਪੱਚੀ ਨੂੰ, ਕਿ ਉੱਥੋਂ ਕਿਸੇ ਲੇਡੀਜ਼ ਤੋਂ ਜਿਹੜੀਆਂ ਸੀ ਕੁਛ ਲੜਕਿਆਂ ਨੇ ਜਿਹੜਾ ਵਾਲੀਆਂ ਖੋਹੀਆਂ ਕਾਪੇ ਦੇ ਨੋਕ ਤੇ, ਤੇ ਇਤਲਾਹ ਮਿਲਦੇ ਹੀ ਅਸੀਂ ਉਹਦੀ ਜਿਹੜੀ ਪੈਰਵੀ ਕੀਤੀ ਤੇ ਅਸੀਂ ਕਰੀਬ ਢਾਈ ਤਿੰਨ ਘੰਟਿਆਂ ਦੇ ਵਿੱਚ ਹੀ ਅਸੀਂ ਉਹ ਦੋਸ਼ੀ ਜਿਹੜੇ ਰਿਕਵਰ ਕਰ ਲਏ ਸੀ। ਇੱਕ ਬੰਦਾ ਅਸੀਂ ਉਹਦੇ ਚੋਂ ਗ੍ਰਿਫਤਾਰ ਕਰ ਲਿਆ, ਜਿਹਦਾ ਨਾਮ ਸੰਦੀਪ ਸਿੰਘ ਹੈ। ਉਹਦੇ ਤੋਂ ਅਸੀਂ ਜਿਹੜੀਆਂ ਆਪਣੇ ਖੋਹੀਆਂ ਹੋਈਆਂ ਵਾਲੀਆਂ ਬਰਾਮਦ ਕਰ ਲਈਆਂ, ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ। ਦੋ ਦੋਸ਼ੀ ਹੈ ਜਿਹੜੇ ਜਿਹੜੇ ਫਰਾਰ ਨੇ, ਜਿਨ੍ਹਾਂ ਤੋਂ ਜੇ ਕਾਪਾ ਬਰਾਮਦ ਕਰਾਉਣਾ ਹੈ, ਜਿਹੜੀ ਕਾਪੇ ਦੀ ਨੋਕ ਤੇ ਉਹਨਾਂ ਨੇ ਖੋਹੀਆਂ ਸੀਗੀਆਂ ਵਾਲੀਆਂ।
ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਸਰ?
ਅਸੀਂ ਆਈਪੀਸੀ ਦੀ ਧਾਰਾ ਤਿੰਨ ਸੌ ਬਾਨਵੇਂ, ਚੌਂਤੀ ਆਈਪੀਸੀ ਤੇ ਜਿਹੜੀ ਬੀਐਨਐਸ ਦੀ ਹੁਣ ਜਿਹੜੀ ਨਵੀਂ ਧਾਰਾ ਹੈ ਉਹਦੇ ਵਿੱਚ ਤਿੰਨ ਸੌ ਨੌ ਤੇ ਚਾਰ ਤੇ ਪੰਜ।
ਸਰ, ਕਿੰਨੇ ਘੰਟਿਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ ਸੀਗੇ?
ਅਸੀਂ ਕਰੀਬ ਤਿੰਨ ਘੰਟਿਆਂ ਦੇ ਵਿੱਚ।
DainikSavera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਦਰ ਥਾਣੇ ਦੇ ਵਿੱਚ। ਸਦਰ ਥਾਣਾ ਦੇ ਇੰਚਾਰਜ ਦਵਿੰਦਰ ਸਿੰਘ ਵੱਲੋਂ ਇੱਕ ਲੁੱਟਾ ਖੋਹਾਂ ਕਰਨ ਵਾਲੇ ਦੇ ਗਰੋਹ ਦੇ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਕੋਲੋਂ ਸੋਨੇ ਦੀਆਂ ਵਾਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮੌਕੇ ਤੇ ਸਾਡੇ ਨਾਲ ਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਤੇ ਕੀ ਕਾਰਵਾਈ ਕੀਤੀ ਗਈ ਹੈ ਤੇ ਕਿ ਇਸ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਕਿੰਨੇ ਮੈਂਬਰ ਜਿਹੜੇ ਹੈਗੇ ਹੈਗੇ ਜਿਨ੍ਹਾਂ ਨੂੰ ਕਾਬੂ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। DainikSavera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
ਸਾਡੇ ਥਾਣੇ ਦੇ ਏਰੀਏ ਦੇ ਵਿੱਚ ਨਾ ਪਿੰਡ ਰੂੜੇ ਵਾਲੇ ਪੈਂਦਾ ਤੇ ਮਿਤੀ ਪੱਚੀ ਨੂੰ ਸਾਨੂੰ ਇਤਲਾਹ ਮਿਲੀ ਸੀ, ਪੱਚੀ ਦਸ ਪੱਚੀ ਨੂੰ, ਕਿ ਉੱਥੋਂ ਕਿਸੇ ਲੇਡੀਜ਼ ਤੋਂ ਜਿਹੜੀਆਂ ਸੀ ਕੁਛ ਲੜਕਿਆਂ ਨੇ ਜਿਹੜਾ ਵਾਲੀਆਂ ਖੋਹੀਆਂ ਕਾਪੇ ਦੇ ਨੋਕ ਤੇ, ਤੇ ਇਤਲਾਹ ਮਿਲਦੇ ਹੀ ਅਸੀਂ ਉਹਦੀ ਜਿਹੜੀ ਪੈਰਵੀ ਕੀਤੀ ਤੇ ਅਸੀਂ ਕਰੀਬ ਢਾਈ ਤਿੰਨ ਘੰਟਿਆਂ ਦੇ ਵਿੱਚ ਹੀ ਅਸੀਂ ਉਹ ਦੋਸ਼ੀ ਜਿਹੜੇ ਰਿਕਵਰ ਕਰ ਲਏ ਸੀ। ਇੱਕ ਬੰਦਾ ਅਸੀਂ ਉਹਦੇ ਚੋਂ ਗ੍ਰਿਫਤਾਰ ਕਰ ਲਿਆ, ਜਿਹਦਾ ਨਾਮ ਸੰਦੀਪ ਸਿੰਘ ਹੈ। ਉਹਦੇ ਤੋਂ ਅਸੀਂ ਜਿਹੜੀਆਂ ਆਪਣੇ ਖੋਹੀਆਂ ਹੋਈਆਂ ਵਾਲੀਆਂ ਬਰਾਮਦ ਕਰ ਲਈਆਂ, ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ। ਦੋ ਦੋਸ਼ੀ ਹੈ ਜਿਹੜੇ ਜਿਹੜੇ ਫਰਾਰ ਨੇ, ਜਿਨ੍ਹਾਂ ਤੋਂ ਜੇ ਕਾਪਾ ਬਰਾਮਦ ਕਰਾਉਣਾ ਹੈ, ਜਿਹੜੀ ਕਾਪੇ ਦੀ ਨੋਕ ਤੇ ਉਹਨਾਂ ਨੇ ਖੋਹੀਆਂ ਸੀਗੀਆਂ ਵਾਲੀਆਂ।
ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਸਰ?
ਅਸੀਂ ਆਈਪੀਸੀ ਦੀ ਧਾਰਾ ਤਿੰਨ ਸੌ ਬਾਨਵੇਂ, ਚੌਂਤੀ ਆਈਪੀਸੀ ਤੇ ਜਿਹੜੀ ਬੀਐਨਐਸ ਦੀ ਹੁਣ ਜਿਹੜੀ ਨਵੀਂ ਧਾਰਾ ਹੈ ਉਹਦੇ ਵਿੱਚ ਤਿੰਨ ਸੌ ਨੌ ਤੇ ਚਾਰ ਤੇ ਪੰਜ।
ਸਰ, ਕਿੰਨੇ ਘੰਟਿਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ ਸੀਗੇ?
ਅਸੀਂ ਕਰੀਬ ਤਿੰਨ ਘੰਟਿਆਂ ਦੇ ਵਿੱਚ।
DainikSavera TV ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਦਰ ਥਾਣੇ ਦੇ ਵਿੱਚ। ਸਦਰ ਥਾਣਾ ਦੇ ਇੰਚਾਰਜ ਦਵਿੰਦਰ ਸਿੰਘ ਵੱਲੋਂ ਇੱਕ ਲੁੱਟਾ ਖੋਹਾਂ ਕਰਨ ਵਾਲੇ ਦੇ ਗਰੋਹ ਦੇ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਕੋਲੋਂ ਸੋਨੇ ਦੀਆਂ ਵਾਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮੌਕੇ ਤੇ ਸਾਡੇ ਨਾਲ ਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਤੇ ਕੀ ਕਾਰਵਾਈ ਕੀਤੀ ਗਈ ਹੈ ਤੇ ਕਿ ਇਸ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਕਿੰਨੇ ਮੈਂਬਰ ਜਿਹੜੇ ਹੈਗੇ ਹੈਗੇ ਜਿਨ੍ਹਾਂ ਨੂੰ ਕਾਬੂ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। DainikSavera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
ਸਾਡੇ ਥਾਣੇ ਦੇ ਏਰੀਏ ਦੇ ਵਿੱਚ ਨਾ ਪਿੰਡ ਰੂੜੇ ਵਾਲੇ ਪੈਂਦਾ ਤੇ ਮਿਤੀ ਪੱਚੀ ਨੂੰ ਸਾਨੂੰ ਇਤਲਾਹ ਮਿਲੀ ਸੀ, ਪੱਚੀ ਦਸ ਪੱਚੀ ਨੂੰ, ਕਿ ਉੱਥੋਂ ਕਿਸੇ ਲੇਡੀਜ਼ ਤੋਂ ਜਿਹੜੀਆਂ ਸੀ ਕੁਛ ਲੜਕਿਆਂ ਨੇ ਜਿਹੜਾ ਬਾਲੀਆਂ ਖੋਹੀਆਂ ਕਾਪੇ ਦੇ ਨੋਕ ਤੇ, ਤੇ ਮਿਲ ਇਤਲਾਹ ਮਿਲਦੇ ਹੀ ਅਸੀਂ ਉਹਦੀ ਜਿਹੜੀ ਪੈਰਵੀ ਕੀਤੀ ਤੇ ਅਸੀਂ ਕਰੀਬ ਢਾਈ ਤਿੰਨ ਘੰਟਿਆਂ ਦੇ ਵਿੱਚ ਹੀ ਅਸੀਂ ਉਹ ਦੋਸ਼ੀ ਜਿਹੜੇ ਰਿਕਵਰ ਕਰ ਲਏ ਸੀ। ਇੱਕ ਬੰਦਾ ਅਸੀਂ ਉਹਦੇ ਚੋਂ ਗ੍ਰਿਫਤਾਰ ਕਰ ਲਿਆ ਜਿਹਦਾ ਨਾਮ ਸੰਦੀਪ ਸਿੰਘ ਹੈ। ਉਹਦੇ ਤੋਂ ਅਸੀਂ ਜਿਹੜੀਆਂ ਆਪਣੇ ਖੋਹੀਆਂ ਹੋਈਆਂ ਵਾਲੀਆਂ ਬਰਾਮਦ ਕਰ ਲਈਆਂ, ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ। ਦੋ ਦੋਸ਼ੀ ਅਜੇ ਜਿਹੜੇ ਫਰਾਰ ਨੇ, ਜਿਨ੍ਹਾਂ ਤੋਂ ਅਜੇ ਕਾਪਾ ਬਰਾਮਦ ਕਰਾਉਣਾ ਹੈ, ਜਿਹੜੀ ਕਾਪੇ ਦੀ ਨੋਕ ਤੇ ਉਹਨਾਂ ਨੇ ਖੋਹੀਆਂ ਸੀਗੀਆਂ ਵਾਲੀਆਂ।
ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਸਰ?
ਅਸੀਂ ਆਈਪੀਸੀ ਦੀ ਧਾਰਾ ਤਿੰਨ ਸੌ ਬਾਨਵੇਂ, ਚੌਂਤੀ ਆਈਪੀਸੀ ਤੇ ਜਿਹੜੀ ਬੀਐਨਐਸ ਦੀ ਹੁਣ ਜਿਹੜੀ ਨਵੀਂ ਧਾਰਾ ਹੈ ਉਹਦੇ ਵਿੱਚ ਤਿੰਨ ਸੌ ਨੌ ਤੇ ਚਾਰ ਤੇ ਪੰਜ।
ਸਰ, ਕਿੰਨੇ ਘੰਟਿਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ ਸੀਗੇ?
ਅਸੀਂ ਕਰੀਬ ਤਿੰਨ ਘੰਟਿਆਂ ਦੇ ਵਿੱਚ।
DainikSavera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਸਦਰ ਥਾਣੇ ਦੇ ਵਿੱਚ। ਸਦਰ ਥਾਣਾ ਦੇ ਇੰਚਾਰਜ ਦਵਿੰਦਰ ਸਿੰਘ ਵੱਲੋਂ ਇੱਕ ਲੁੱਟਾ ਖੋਹਾਂ ਕਰਨ ਵਾਲੇ ਦੇ ਗਰੋਹ ਦੇ ਮੈਂਬਰ ਨੂੰ ਕਾਬੂ ਕੀਤਾ ਗਿਆ ਹੈ, ਜਿਹਦੇ ਕੋਲੋਂ ਸੋਨੇ ਦੀਆਂ ਵਾਲੀਆਂ ਬਰਾਮਦ ਕੀਤੀਆਂ ਗਈਆਂ ਨੇ। ਮੌਕੇ ਤੇ ਸਾਡੇ ਨਾਲ ਦਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਸੂਚਨਾ ਮਿਲੀ ਤੇ ਕੀ ਕਾਰਵਾਈ ਕੀਤੀ ਗਈ ਹੈ ਤੇ ਕਿ ਇਸ ਲੁੱਟ ਖੋਹਾਂ ਕਰਨ ਵਾਲੇ ਗਰੋਹ ਦੇ ਕਿੰਨੇ ਮੈਂਬਰ ਜਿਹੜੇ ਹੈਗੇ ਹੈਗੇ ਜਿਨ੍ਹਾਂ ਨੂੰ ਕਾਬੂ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। DainikSavera ਟੀਵੀ ਲਈ Balluana ਹਲਕਾ ਤੋਂ ਸੋਨੂ ਸ਼ਾਹ ਦੀ ਰਿਪੋਰਟ।
ਸਾਡੇ ਥਾਣੇ ਦੇ ਏਰੀਏ ਦੇ ਵਿੱਚ ਨਾ ਪਿੰਡ ਰੂੜੇ ਵਾਲੇ ਪੈਂਦਾ ਤੇ ਮਿਤੀ ਪੱਚੀ ਨੂੰ ਸਾਨੂੰ ਇਤਲਾਹ ਮਿਲੀ ਸੀ, ਪੱਚੀ ਦਸ ਪੱਚੀ ਨੂੰ, ਕਿ ਉੱਥੋਂ ਕਿਸੇ ਲੇਡੀਜ਼ ਤੋਂ ਜਿਹੜੀਆਂ ਸੀ ਕੁਛ ਲੜਕਿਆਂ ਨੇ ਜਿਹੜਾ ਬਾਲੀਆਂ ਖੋਹੀਆਂ ਕਾਪੇ ਦੇ ਨੋਕ ਤੇ, ਤੇ ਮਿਲ ਇਤਲਾਹ ਮਿਲਦੇ ਹੀ ਅਸੀਂ ਉਹਦੀ ਜਿਹੜੀ ਪੈਰਵੀ ਕੀਤੀ ਤੇ ਅਸੀਂ ਕਰੀਬ ਢਾਈ ਤਿੰਨ ਘੰਟਿਆਂ ਦੇ ਵਿੱਚ ਹੀ ਅਸੀਂ ਉਹ ਦੋਸ਼ੀ ਜਿਹੜੇ ਰਿਕਵਰ ਕਰ ਲਏ ਸੀ। ਇੱਕ ਬੰਦਾ ਅਸੀਂ ਉਹਦੇ ਚੋਂ ਗ੍ਰਿਫਤਾਰ ਕਰ ਲਿਆ ਜਿਹਦਾ ਨਾਮ ਸੰਦੀਪ ਸਿੰਘ ਹੈ। ਉਹਦੇ ਤੋਂ ਅਸੀਂ ਜਿਹੜੀਆਂ ਆਪਣੇ ਖੋਹੀਆਂ ਹੋਈਆਂ ਵਾਲੀਆਂ ਬਰਾਮਦ ਕਰ ਲਈਆਂ, ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ। ਦੋ ਦੋਸ਼ੀ ਅਜੇ ਜਿਹੜੇ ਫਰਾਰ ਨੇ, ਜਿਨ੍ਹਾਂ ਤੋਂ ਅਜੇ ਕਾਪਾ ਬਰਾਮਦ ਕਰਾਉਣਾ ਹੈ, ਜਿਹੜੀ ਕਾਪੇ ਦੀ ਨੋਕ ਤੇ ਉਹਨਾਂ ਨੇ ਖੋਹੀਆਂ ਸੀਗੀਆਂ ਵਾਲੀਆਂ।
ਕਿਹੜੀ ਧਾਰਾਵਾਂ ਦੇ ਵਿੱਚ ਮਾਮਲਾ ਦਰਜ ਕੀਤਾ ਸਰ?
ਅਸੀਂ ਆਈਪੀਸੀ ਦੀ ਧਾਰਾ ਤਿੰਨ ਸੌ ਬਾਨਵੇਂ, ਚੌਂਤੀ ਆਈਪੀਸੀ ਤੇ ਜਿਹੜੀ ਬੀਐਨਐਸ ਦੀ ਹੁਣ ਜਿਹੜੀ ਨਵੀਂ ਧਾਰਾ ਹੈ ਉਹਦੇ ਵਿੱਚ ਤਿੰਨ ਸੌ ਨੌ ਤੇ ਚਾਰ ਤੇ ਪੰਜ।
ਸਰ, ਕਿੰਨੇ ਘੰਟਿਆਂ ਦੇ ਵਿੱਚ ਇਹਨਾਂ ਨੂੰ ਫੜ ਲਿਆ ਸੀਗੇ?
ਅਸੀਂ ਕਰੀਬ ਤਿੰਨ ਘੰਟਿਆਂ ਦੇ ਵਿੱਚ।